ਮੁੱਖ ਮੰਤਰੀ ਸਾਹਿਬ ਕਹਿੰਦੇ ਸਿਰਫ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਇਸ ਤੋਂ ਬਿਨਾਂ ਤੀਜੀ ਚੀਜ਼ ਦੀ ਲੋੜ ਨਹੀਂ। ਤੇ ਜਿਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਤੇ ਪੰਜਾਬ ਦਾ ਵੋਟਰ ਕਾਰਡ ਹੈ, ਉਹ ਦਸ ਲੱਖ ਤੱਕ ਦੀ ਯੋਜਨਾ ਦੇ ਵਿੱਚ ਸ਼ਾਮਲ ਹੈ। ਜਦੋਂ ਆਈਸੀਯੂ ਦੀ ਲੋੜ ਹੋਊਗੀ, ਉਦੋਂ ਬੰਦੇ ਐਂਬੂਲੈਂਸ 'ਚ ਪਾ ਕੇ ਉਹਨੂੰ ਕਿਤੇ ਹੋਰ ਜ਼ਿਲ੍ਹੇ ਦੇ ਵਿੱਚ ਹੈ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਤੁਰੇ ਫਿਰਨਗੇ, ਕਿਉਂਕਿ ਇੱਥੇ ਆਈਸੀਯੂ ਨਹੀਂ। ਜ਼ਿਲ੍ਹੇ ਦੇ ਵਿੱਚ ਨਹੀਂ, ਬਾਕੀ ਜ਼ਿਲ੍ਹਿਆਂ ਦੇ ਵਿੱਚ ਕਿੰਨੀਆਂ ਕੁ ਐਮ ਆਰ ਆਈ ਵਾਲੀਆਂ ਮਸ਼ੀਨਾਂ ਲੱਗੀਆਂ ਨੇ ਤੁਹਾਡੀਆਂ, ਕਿੰਨੀਆਂ ਕੁ ਸਿਟੀ ਸਕੈਨ ਵਾਲੀਆਂ ਮਸ਼ੀਨਾਂ ਲੱਗੀਆਂ ਨੇ? ਜਦੋਂ ਇਸ ਗੱਲ ਦੇ ਜਵਾਬ ਦੇਖਿਆ ਸਰਕਾਰ ਦਾ ਤਾਂ ਹੈਰਾਨੀ ਹੋ ਗਈ ਜਨਾਬ, ਸਿਹਤ ਕ੍ਰਾਂਤੀ ਦੀ ਤਾਂ ਹਵਾ ਨਿਕਲ ਗਈ। ਜਨਾਬ, ਚਾਰ ਸਾਲ 'ਚ ਤੁਸੀਂ ਕੀ ਕੀਤਾ? ਜੇ ਪਹਿਲੇ ਨਲਾਇਕ ਸੀ ਤੁਸੀਂ, ਤਾਂ ਇਸ ਮਾਮਲਿਆਂ 'ਚ ਪੀ ਐਚ ਡੀ ਕਰਕੇ ਆਏ ਸੀ, ਤੁਹਾਡੇ ਕੋਲ ਤਾਂ ਮਹਾਰਤ ਸੀ, ਫਿਰ ਇਹ ਸਥਿਤੀ ਕਿਉਂ? ਕਦੋਂ ਦੇਣਾ ਜਵਾਬ? ਇਹ ਸਵਾਲ ਖੜਾ। ਪੱਚੀ ਛੱਬੀ ਦੇ ਕਰੀਬ ਸਰਕਾਰੀ ਤੇ ਪ੍ਰਾਈਵੇਟ ਨਾਮੀ ਗ੍ਰਾਮੀ ਸਕੂਲਾਂ ਨੂੰ ਈਮੇਲ ਰਾਹੀਂ ਧਮਕੀਆਂ ਆਈਆਂ ਉਡਾਉਣ ਦੀਆਂ। ਜੇ ਸੱਚਮੁੱਚ ਕੋਈ ਸ਼ਰਾਰਤ ਕਰ ਰਿਹਾ ਤੇ ਫਿਰ ਸਾਡੇ ਪ੍ਰਸ਼ਾਸਨ ਦੀ ਨਲਾਇਕੀ ਕਿਉਂ? ਜੇ ਦੇਸ਼ ਤੋਂ ਬਾਹਰ ਹੈ ਤਾਂ ਉਹਦੀ ਜਾਣਕਾਰੀ ਕਿਉਂ ਨਹੀਂ ਜਨਤਕ ਹੋ ਰਹੀ? ਕੌਣ ਹੈ? Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕੀ ਭਾਰਤੀ ਜਨਤਾ ਪਾਰਟੀ ਕੋਈ ਵੱਡਾ ਐਲਾਨ ਕਰਨ ਜਾ ਰਹੀ ਹੈ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮਸਲਿਆਂ ਨੂੰ ਲੈ ਕੇ? ਪੰਜਾਬ ਜਿਹੜੇ ਮੁੱਦਿਆਂ ਤੇ ਲੰਬੀ ਲੜਾਈ ਲੜਦਾ ਆ ਰਿਹਾ, ਉਹਨਾਂ ਚੋਂ ਕਿਸੇ ਇੱਕ ਜਾਂ ਦੋ ਨੁਕਤਿਆਂ ਤੇ ਭਾਜਪਾ ਨੇ ਪੰਜਾਬ ਦੀ ਸਿਆਸਤ ਤੇ ਕੰਟਰੋਲ ਕਰਨ ਲਈ ਕੋਈ ਵੱਡਾ ਐਲਾਨ ਕਰਨ ਦਾ ਫੈਸਲਾ ਕਰ ਲਿਆ? ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi punjab ਫੇਰੀ ਤੇ ਆ ਰਹੇ ਨੇ। ਬੇਸ਼ੱਕ ਉਸ ਨੂੰ ਧਾਰਮਿਕ ਫੇਰੀ ਵਜੋਂ ਵੇਖਿਆ ਜਾ ਰਿਹਾ, ਪਰ ਉਹਦੇ ਸਿਆਸੀ ਮਾਇਨੇ ਵੀ ਸਮਝਣ ਦੀ ਕੋਸ਼ਿਸ਼ ਹੋ ਰਹੀ ਹੈ। ਇਹੋ ਨਹੀਂ, ਬਾਈ ਫਰਵਰੀ ਨੂੰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਵੀ punjab ਫੇਰੀ ਹੈ ਤੇ ਉਹ ਰਾਜਨੀਤਿਕ ਰੈਲੀ ਦੇ ਰੂਪ 'ਚ ਫੇਰੀ ਹੈ ਤੇ ਉਸ ਦਿਨ ਦੇ ਉੱਤੇ ਵੀ ਸਭ ਦੀ ਨਜ਼ਰ ਹੈ। ਹੁਣ ਪਹਿਲੂ ਕੀ ਹੈ? ਲੰਘੇ ਕੱਲ ਐਸ ਵਾਈ ਐਲ ਨੂੰ ਲੈ ਕੇ ਦੋ ਸੂਬਿਆਂ 'ਚ ਬੈਠਕ ਹੁੰਦੀ ਹੈ। ਹੁਣ ਅਧਿਕਾਰੀ ਬੈਠਕ ਕਰਨਗੇ। ਕੇਂਦਰ ਕਹਿੰਦਾ ਅਸੀਂ ਵਿੱਚੋਂ ਪਰੇ ਹੋ ਗਏ ਹਾਂ, ਡਾਇਰੈਕਟ ਦੋਏ ਸੂਬਿਆਂ ਦੇ ਮੁੱਖ ਮੰਤਰੀ ਨਿਬੇੜ ਲੈਣ। ਸੂਬਿਆਂ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਬੈਠਕ ਕਰ ਲਈ ਆ, ਬੜੀ ਸਾਰਥਕ ਮਾਹੌਲ 'ਚ ਹੋਈ ਆ, ਸਨਮਾਨ ਦਾ, ਤੋਹਫਿਆਂ ਦਾ ਆਦਾਨ ਪ੍ਰਦਾਨ ਹੋਇਆ ਹੈ, ਕੋਈ ਗੱਲ ਨਹੀਂ, ਪਾਣੀਆਂ ਦਾ ਮਸਲਾ ਨਿਬੇੜ ਲਈਏ, ਫਿਰ ਨਹਿਰ ਵੀ ਬਣਾ ਦਿਆਂਗੇ। ਮੁੱਖ ਮੰਤਰੀ ਪੰਜਾਬ ਦੇ ਬੋਲ ਨੇ। ਇਹ ਸਾਰੀਆਂ ਗੱਲਾਂ ਜੋ ਸੰਕੇਤ ਕਰਦੀਆਂ ਨੇ ਕਿ S Y S Y L ਦਾ ਵਿਵਾਦ ਨਿਬੇੜਨ ਦੇ ਲਈ ਭਾਜਪਾ ਨੇ, ਕੇਂਦਰ ਸਰਕਾਰ ਨੇ ਕੋਈ ਨਵਾਂ ਫਾਰਮੂਲਾ ਤਿਆਰ ਕੀਤਾ, ਕਿ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਇਹ ਦੱਸ ਦਿੱਤਾ ਗਿਆ ਕਿ ਅਮਿਤ ਸ਼ਾਹ ਨਾਲ ਬੈਠਕਾਂ ਦੇ ਦਰਮਿਆਨ ਮੁੱਖ ਮੰਤਰੀ ਨੂੰ ਇਹ ਵੱਖਰੇ ਤਰੀਕੇ ਨਾਲ ਵਿਚਾਰਿਆ ਗਿਆ ਮਾਮਲਾ, ਜਿਹੜਾ ਅਜੇ ਵੀ ਕਿਸੇ ਜਨਤਕ ਪਲੇਟਫਾਰਮ ਤੇ ਨਹੀਂ ਹੈ, ਜਾਂ ਇਹ ਮਾਮਲਾ ਪੈਰਲਲ ਤੁਰਿਆ ਰਹੇਗਾ, ਪਰ ਇੱਕ ਵੱਡਾ ਐਲਾਨ ਕੀ bjp ਦੀ ਸਰਕਾਰ, ਕੇਂਦਰ ਦੀ ਸਰਕਾਰ ਪੰਜਾਬ 'ਚ ਭਾਜਪਾ ਦਾ ਖਾਤਾ ਖੋਲ੍ਹਣ ਲਈ, ਭਾਜਪਾ ਦੀ ਸਰਕਾਰ ਬਣਾਉਣ ਲਈ ਕੋਈ ਵੱਡਾ ਫੈਸਲਾ ਕਰ ਸਕਦੀ ਹੈ ਜਿਹੜਾ ਪੰਜਾਬ ਹਿੱਤਕਾਰੀ ਹੈ? ਉਹਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਨਵੀਂ ਹਲਚਲ ਪੈਦਾ ਹੋਣ ਜਾ ਰਹੀ ਹੈ? ਜੀ ਹਾਂ, ਇਹ ਚਰਚਾਵਾਂ ਦਿੱਲੀ ਦੇ ਸਿਆਸੀ ਗਲਿਆਰਿਆਂ ਤੋਂ ਲੈ ਕੇ ਪੰਜਾਬ ਦੇ ਵੱਖ-ਵੱਖ ਸਿਆਸੀ ਦਲਾਂ ਦੇ ਘਰਾਂ ਤੱਕ ਫਿਕਰ ਪੈ ਗਿਆ। ਕਨਸੋਆਂ ਲਈਆਂ ਜਾ ਰਹੀਆਂ ਬਾਕੀ ਦਲਾਂ ਦੇ ਲੀਡਰਾਂ ਵੱਲੋਂ, ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚਾਹੇ rajawarring ਤੇ ਪ੍ਰਤਾਪ ਸਿੰਘ ਬਾਜਵਾ ਹੋਣ, ਕਹਿੰਦੇ ਕਿ ਉਹ ਦਿੱਲੀ ਆਪੋ ਆਪਣੇ ਸੂਤਰਾਂ ਦੇ ਰਾਹੀਂ ਪਹੁੰਚ ਪਰੋਚ ਕਰਕੇ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕੀ ਅਮਿਤ ਸ਼ਾਹ ਦੀ ਫੇਰੀ 'ਚ ਕੋਈ ਵੱਡਾ ਐਲਾਨ ਹੋਣਾ, ਕੀ ਨਰਿੰਦਰ modi ਹੋਰਾਂ ਦੀ ਪੰਜਾਬ ਫੇਰੀ ਦੇ ਦਰਮਿਆਨ ਕੋਈ ਵੱਡਾ ਐਲਾਨ ਹੋਣਾ। ਉਹ ਵੱਡਾ ਐਲਾਨ ਕੀ? ਚੰਡੀਗੜ੍ਹ ਨੂੰ ਲੈ ਕੇ ਕੀ ਭਾਜਪਾ ਇਹ ਫੈਸਲਾ ਲੈ ਸਕਦੀ ਹੈ ਕਿ ਅਸੀਂ ਇਹ ਪੰਜਾਬ ਨੂੰ ਸੌਂਪਦੇ ਹਾਂ? ਕੀ ਅਜਿਹਾ ਹੋ ਸਕਦਾ ਹੈ? ਜਿਹਦੀ ਸੰਭਾਵਨਾ ਭਾਜਪਾ ਦੀ ਰਾਜਨੀਤੀ ਦੇ ਹਵਾਲੇ ਨਾਲ ਬਹੁਤ ਘੱਟ ਹੈ। ਜਿਵੇਂ ਕੇਂਦਰੀਕਰਨ ਕੀਤਾ ਜਾ ਰਿਹਾ, ਰਾਜਧਾਨੀ ਦਾ ਵੀ ਕੇਂਦਰੀਕਰਨ, ਸਾਡੀ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਦਾ ਵੀ ਕੇਂਦਰੀਕਰਨ ਹੈ ਨਾ, ਇੱਥੋਂ ਦੇ ਮੁਲਾਜ਼ਮਾਂ ਦਾ ਵੀ ਕੇਂਦਰੀਕਰਨ ਹੋ ਚੁੱਕਿਆ, ਇੱਥੋਂ ਪੰਜਾਬ ਨੂੰ, ਪੰਜਾਬੀਅਤ ਨੂੰ ਬਾਹਰ ਕੀਤਾ ਜਾ ਰਿਹਾ। ਪਰ ਜੇ ਭਾਜਪਾ ਨੂੰ ਲੱਗਦਾ ਕਿ ਅਸੀਂ ਪੰਜਾਬ 'ਚ ਦਾਖਲ ਹੋਣਾ ਹੈ ਤਾਂ ਸਾਨੂੰ ਸਾਰੇ ਪੰਜਾਬ ਨੂੰ ਕਹਿਣ ਲਈ ਕੁਝ ਕਰਨਾ ਪਊਗਾ, ਉਹਦੇ ਲਈ ਕੀ ਚੰਡੀਗੜ੍ਹ ਵਾਲੇ ਫਾਰਮੂਲੇ ਤੇ bjp ਅੱਗੇ ਵਧਣ ਦੀ ਤਿਆਰੀ 'ਚ ਹੈ? ਇੱਕ ਫਰਵਰੀ ਵੀਹ ਸੌ ਛੱਬੀ ਦਿਨ ਐਤਵਾਰ ਬਜਟ ਪੇਸ਼ ਹੋਏਗਾ। ਬਜਟ ਪੇਸ਼ ਹੋਣ ਤੋਂ ਬਾਅਦ ਐਤਵਾਰ ਵਾਲੇ ਦਿਨ ਬਜਟ ਪੇਸ਼ ਹੋ ਰਿਹਾ, ਕਿਉਂਕਿ ਇੱਕ ਤਰੀਕ ਤੈਅ ਹੁੰਦੀ ਹੈ ਇੱਕ ਫਰਵਰੀ, ਇਸ ਲਈ ਉਹ ਕਹਿੰਦੇ ਕਿ ਚਾਹੇ ਐਤਵਾਰ ਹੈ ਬਜਟ ਪੇਸ਼ ਕਰਨਾ ਹੀ ਕਰਨਾ, ਉਸ ਦਿਨ ਬਜਟ ਪੇਸ਼ ਹੋਏਗਾ। ਬਜਟ ਪੇਸ਼ ਹੋਣ ਤੋਂ ਬਾਅਦ ਕਰੀਬ ਤਿੰਨ ਵਜੇ ਦੇ ਲਗਭਗ ਮੰਨਿਆ ਜਾ ਰਿਹਾ ਕਿ ਤਿੰਨ ਤੋਂ ਚਾਰ ਦੇ ਦਰਮਿਆਨ ਨਰਿੰਦਰ modi ਸੱਚਖੰਡ ਡੇਰਾ ਬੱਲਾਂ ਪਹੁੰਚਣਗੇ, ਸਤਨੰ ਸੰਤ ਨਿਰੰਜਨ ਦਾਸ ਜੀ ਨਾਲ ਮੁਲਾਕਾਤ ਕਰਨਗੇ, ਹੋ ਸਕਦਾ ਸੰਗਤਾਂ ਦੇ ਸੰਬੋਧਨ ਵੀ ਹੋਣ। ਗੁਰੂ ਰਵਿਦਾਸ ਜੀ ਦੀ ਜਯੰਤੀ ਨੂੰ ਲੈ ਕੇ ਉਹ ਇਸ ਸਥਾਨ ਤੇ ਆ ਰਹੇ ਨੇ। ਇਸ ਨੂੰ ਨਿਰੋਲ ਧਾਰਮਿਕ ਫੇਰੀ ਵਜੋਂ ਪ੍ਰਚਾਰਿਆ ਜਾ ਰਿਹਾ ਹੈ, ਪਰ ਮੰਨਿਆ ਜਾ ਰਿਹਾ ਕਿ ਇਹਦੇ ਪਿੱਛੇ ਵੀਹ ਸੌ ਸਤਾਈ ਦਾ ਏਜੰਡਾ ਪਿਆ ਹੈ। ਪੰਜਾਬ ਦੇ ਵਿੱਚ ਜਿਵੇਂ ਬੱਤੀ ਤੇਤੀ ਪਰਸੈਂਟ ਸਾਡੀ ਐਸ ਸੀ ਬੀ ਸੀ ਦੀ ਭਾਈਚਾਰੇ ਦੀ ਗਿਣਤੀ ਹੈ, ਸੋ ਉਸ ਵੋਟ ਬੈਂਕ ਤੇ ਵੀ ਨਜ਼ਰ ਹੈ। ਉਹਦੇ ਵਿੱਚੋਂ ਵੀ ਰਵਿਦਾਸ ਭਾਈਚਾਰੇ ਦੇ ਹਵਾਲੇ ਨਾਲ ਕੀ ਇਸ ਨੁਕਤੇ ਤੇ ਅੱਗੇ ਵਧਿਆ ਜਾ ਰਿਹਾ? ਕੀ ਇਹ ਫੇਰੀ ਸਿਰਫ ਧਾਰਮਿਕ ਹੈ ਜਾਂ ਉਸ ਦੁਆਬਾ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਵਸਦੇ ਦਲਿਤ ਭਾਈਚਾਰੇ ਨੂੰ ਖੁਸ਼ ਕਰਕੇ ਨਾਲ ਲਿਆਉਣ ਦੀ ਕਵਾਇਦ ਹੈ, ਜਾਂ ਇਹ ਤੋਂ ਅੱਗੇ ਵੱਧ ਕੇ ਉਦੋਂ ਨਰਿੰਦਰ modi ਕੋਈ ਅਜਿਹਾ ਐਲਾਨ ਕਰ ਸਕਦੇ ਨੇ ਜਿਹੜਾ ਪੰਜਾਬ ਜਾਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਸੋਚ ਵੀ ਨਹੀਂ ਸਕਦੀਆਂ ਕਿ ਇੰਜ ਵੀ ਕਰ ਸਕਦੀ ਹੈ bjp?
ਜੋ ਇੰਜ ਕਰਦੀ ਹੈ ਤਾਂ ਕੀ ਵੀਹ ਸੌ ਸਤਾਈ ਦੇ ਵਿੱਚ ਉਹ ਮੂਹਰਲੀ ਕਤਾਰ 'ਚ ਖੜੀ ਹੋਏਗੀ, ਉਹ ਸਫਾ 'ਚ ਹੋਏਗੀ? ਇਸ ਨੂੰ ਲੈ ਕੇ ਹੁਣ ਸਵਾਲ ਹੈ ਕਿ ਕੀ ਜਿਨ੍ਹਾਂ ਨੇ ਪੰਜਾਬ ਦੇ ਕਿਸਾਨੀ ਨੂੰ ਰੋਲਿਆ, ਪੰਜਾਬ ਦਾ ਕੇਂਦਰੀਕਰਨ ਕੀਤਾ, ਜਿਨ੍ਹਾਂ ਨੇ ਸਾਡੇ ਪਾਣੀਆਂ ਦੇ ਹੱਕ ਖੋਹ ਲਏ, ਜਿਨ੍ਹਾਂ ਨੇ ਅੱਧੇ ਸੂਬੇ ਤੇ ਸਿੱਧਾ ਕੰਟਰੋਲ ਕਰ ਲਿਆ, ਉਹ ਪੰਜਾਬ ਦੀ ਸੱਤਾ 'ਚ ਆਉਣ ਦੇ ਲਈ ਕੁਛ ਇਸ ਨੁਕਤੇ ਰਾਹੀਂ ਵੀ ਦਾਖਲ ਹੋ ਸਕਦੇ ਨੇ ਕਿ ਕੋਈ ਗੱਲ ਨਹੀਂ, ਆਪਾਂ ਚੰਡੀਗੜ੍ਹ ਪੰਜਾਬ ਨੂੰ ਦੇ ਦਿੰਨੇ ਆ, ਹੈ ਨਾ, ਤੇ ਫਿਰ ਪੰਜਾਬ 'ਚ ਆਪਣੀ ਸਰਕਾਰ ਬਣ ਜਾਣੀ ਆ, ਤੇ ਫਿਰ ਚੰਡੀਗੜ੍ਹ ਤਾਂ ਆਪਣੀ ਕੰਟਰੋਲ 'ਚ ਹੋਊਗਾ, ਆਪਣੇ ਤੋਂ ਬਾਹਰ ਥੋੜਾ। ਕੀ ਇਸ ਫਾਰਮੂਲਾ ਜਾਂ ਉਹ ਐਸ ਵਾਈ ਵਾਲੇ ਮਸਲੇ ਤੇ, ਕਿਉਂਕਿ ਹਰਿਆਣਾ ਅੱਜ ਦੀ ਤਰੀਕ ਦੇ ਵਿੱਚ ਸਰਕਾਰੀ ਤੌਰ ਤੇ bjp ਤੋਂ ਬਾਹਰ ਨਹੀਂ, ਤੇ bjp ਨੇ ਕੀ ਇਸ ਤਰੀਕੇ ਕਾਰ ਨਾਲ ਉੱਥੇ ਮਾਹੌਲ ਬਣਾਉਣ ਦੇ ਲਈ, ਕੰਟਰੋਲ ਕਰਨ ਦੇ ਲਈ ਕੋਈ ਬਜਟ ਤੈਅ ਕਰ ਲਿਆ ਕਿ ਆਪਾਂ ਇਹਨਾਂ ਨੂੰ ਇੰਨਾ ਬਜਟ, ਇੰਨੀ ਜ਼ਮੀਨ, ਇੰਨਾ ਸਾਰਾ ਕੁਝ ਦੇ ਦੇਣਾ? ਚੰਡੀਗੜ੍ਹ ਦੇ ਵਿੱਚ ਹਰਿਆਣੇ ਨੇ ਲਗਭਗ ਤੈਅ ਕਰ ਲਿਆ ਸੀ ਕਿ ਆਪਾਂ ਜ਼ਮੀਨ ਲੈ ਲੈਣੀ ਹੈ ਤੇ ਇੱਥੇ ਅਸੀਂ ਆਪਣੀ ਵੱਖਰੀ ਵਿਧਾਨ ਸਭਾ ਬਣਾ ਦੇਣੀ, ਉਹਨੂੰ ਵੀ ਰੋਕ ਦਿੱਤਾ ਗਿਆ। ਸੋ ਕੀ ਇਹ ਦਬਾਅ ਪਿੱਛੇ ਰੋਕਿਆ ਪੰਜਾਬ ਦੇ ਲੋਕਾਂ ਦੇ, ਜਾਂ ਇਹ ਰਾਜਨੀਤਿਕ ਤੌਰ ਤੇ ਰੋਕਿਆ ਕਿ ਨਹੀਂ ਤੁਹਾਨੂੰ ਵੱਖਰੀ ਉਹ ਦੇਣੀ ਹੈ, ਇਹ ਤਾਂ ਅਸੀਂ ਪੰਜਾਬ ਨੂੰ ਦੇਣਾ? ਚਲੋ ਦਓ ਤਾਂ ਸਹੀ, ਚਾਹੇ ਤਾਂ ਉਹਦੇ ਪਿੱਛੇ ਤੁਹਾਡੀ ਕੋਈ ਰਾਜਨੀਤਿਕ ਮਨਸ਼ਾ, ਚਾਹੇ ਉਹਦੇ ਪਿੱਛੇ ਤੁਹਾਡੀ ਸੁਹਿਰਦਤਾ ਹੈ, ਚਾਹੇ ਉਹਦੇ ਪਿੱਛੇ ਕੋਈ ਹੋਰ ਏਜੰਡਾ ਹੈ, ਪਰ ਜਿਹੜਾ ਪੰਜਾਬ ਦਾ ਹੱਕ ਹੈ ਰਾਜਧਾਨੀ ਦੇ ਰੂਪ 'ਚੋਂ ਪੰਜਾਬ ਨੂੰ ਮਿਲਣਾ ਚਾਹੀਦਾ, ਤੇ ਜੇ ਤੁਸੀਂ ਦਿੰਦੇ ਹੋ ਤਾਂ ਆਓ। ਇਹ ਬਾਅਦ ਚੋਂ ਪੰਜਾਬ ਦੇ ਵੋਟਰਾਂ ਨੇ ਫੈਸਲਾ ਕਰਨਾ ਹੈ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਉਹਨਾਂ ਨੇ ਇਸ ਨੂੰ ਲੈਂਦੇ ਕਿਸ ਰੂਪ 'ਚ ਨੇ, ਪਰ ਇਹਦੀ ਸੰਭਾਵਨਾ ਵੱਧ ਗਈ ਹੈ। ਸੋ ਬਾਈ ਫਰਵਰੀ ਨੂੰ ਅਮਿਤ ਸ਼ਾਹ ਦੀ ਫੇਰੀ, ਇੱਕ ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਦੀ ਫੇਰੀ, ਇਹ ਦੋਵਾਂ ਫੇਰੀਆਂ ਦੇ ਉੱਤੇ ਹੁਣ ਨਜ਼ਰ ਰਹੇਗੀ ਕਿ ਕਿੰਨੀ ਕੁ ਰਾਜਨੀਤੀ ਹੁੰਦੀ ਹੈ, ਕਿੰਨਾ ਕੋਈ ਵੱਡਾ ਫੈਸਲਾ ਹੁੰਦਾ, ਜਾਂ ਅਜੇ ਇਹ ਭਾਂਪ ਚੈੱਕ ਕਰਨ ਦੀ ਉਹ ਕਵਾਇਦ ਹੋਏਗੀ, ਅਜੇ ਸਿਰਫ ਜ਼ਮੀਨ ਕਿੰਨੀ ਕੁ ਜਰਖੇਜ ਅਸੀਂ ਬਣਾ ਲਈ ਪੰਜਾਬ 'ਚ ਕਿ ਅਸੀਂ ਆਪਣੀ ਫਸਲ ਉਗਾ ਕੇ ਵੀ ਸਸਤਾਈ 'ਚ ਵੱਢ ਸਕੀਏ, ਉਹਦੀ ਚੈਕਿੰਗ ਹੋਏਗੀ। ਇਹ ਦੇਖਣ ਵਾਲੀ ਗੱਲ ਹੈ, ਕੁਝ ਨਾ ਕੁਝ ਹੋਏਗਾ ਜ਼ਰੂਰ ਵੱਡਾ, ਜਿਹਦੀ ਚਰਚਾ ਸਿਆਸੀ ਦਲਾਂ ਦੇ ਹਵਾਲੇ ਨਾਲ ਹੈ। ਸੋ ਇਸ ਲਈ ਇਸ ਨੁਕਤੇ ਤੋਂ ਇਹ ਗੱਲ ਕਰਨੀ ਜ਼ਰੂਰੀ ਬਣਦੀ ਸੀ। ਚਲੋ, ਗੱਲ ਤਾਂ ਸਿੱਖਿਆ ਸਿਹਤ ਕ੍ਰਾਂਤੀ ਦੀ ਖੂਬ ਹੁੰਦੀ ਹੈ, ਯੁੱਧ ਨਸ਼ਿਆਂ ਵਿਰੁੱਧ ਦੀ ਖੂਬ ਹੁੰਦੀ ਹੈ। ਪੰਜਾਬ ਦੇ ਵਿੱਚ ਜੀ ਕਹਿੰਦੇ ਜੀ ਇਹੋ ਜਿਹੀ ਸਰਕਾਰ ਤਾਂ ਬਣੀ ਨਹੀਂ ਜੀ ਜਿਹਨੇ ਇੰਨੇ ਰੰਗ ਬਖੇਰੇ ਹੋਣ। ਵੈਸੇ ਪਹਿਲਾਂ ਸਿਹਤ ਕ੍ਰਾਂਤੀ ਦਿੱਲੀ ਵਾਲੀ ਚੱਲਦੀ ਸੀ, ਫਿਰ ਪੰਜਾਬ ਵਾਲੀ ਕਦ ਤੋਂ ਚੱਲਣ ਲੱਗ ਪਈ? ਜਦੋਂ ਤੋਂ ਮੁਹੱਲਾ ਕਲੀਨਿਕ ਬਣ ਗਏ। ਉਹ ਮੁਹੱਲਾ ਕਲੀਨਿਕ ਜਿਨ੍ਹਾਂ ਦੇ ਬੋਰਡ ਉਤਾਰਨੇ ਪਏ ਤੁਹਾਨੂੰ, ਫੱਟੇ ਹਟਾਉਣੇ ਪਏ, ਕਿਉਂਕਿ ਕੇਂਦਰ ਨੇ ਫੰਡ ਜਾਰੀ ਕਰਨ ਨੂੰ ਇਨਕਾਰ ਕਰਤਾ। ਫਿਰ ਤੁਸੀਂ ਫੰਡ ਲੈਣ ਦੇ ਲਈ ਕੋਈ ਵੀ ਤਰੀਕਾ ਕਾਰ ਬਦਲਿਆ, ਰੂਪ ਰੰਗ ਵੀ ਅਪਣਾਇਆ ਉਹ, ਪਰ ਤਾਂ ਵੀ ਗੱਲ ਖੈਰ ਪੈਂਦੀ ਨਹੀਂ ਦਿਖੀ। ਪਰ ਹੁਣ ਤੁਸੀਂ ਨਵੇਂ ਰੂਪ 'ਚ ਸਾਹਮਣੇ ਹੋ। ਜਿਹੜੀ ਯੋਜਨਾ ਦਾ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਸਵਾਗਤਯੋਗ ਯੋਜਨਾ ਹੈ, ਦਸ ਲੱਖ ਤੱਕ ਦਾ ਸਿਹਤ ਬੀਮਾ, ਮੁੱਖ ਮੰਤਰੀ ਸਾਹਿਬ ਕਹਿੰਦੇ ਸਿਰਫ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਇਸ ਤੋਂ ਬਿਨਾਂ ਤੀਜੀ ਚੀਜ਼ ਦੀ ਲੋੜ ਨਹੀਂ। ਤੇ ਜਿਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਤੇ ਪੰਜਾਬ ਦਾ ਵੋਟਰ ਕਾਰਡ ਹੈ, ਉਹ ਦਸ ਲੱਖ ਤੱਕ ਦੀ ਯੋਜਨਾ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ, ਸਵਾਗਤਯੋਗ ਕਦਮ ਹੈ, ਪਰ ਸਵਾਲ ਹੈ ਕਿ ਇਲਾਜ ਕਿੱਥੇ ਕਰਾਉਣਗੇ ਲੋਕ? ਇਹ ਸਵਾਲ ਕਿਉਂ ਆਇਆ? ਮਲੇਰਕੋਟਲਾ ਨਾਲ ਸੰਬੰਧਿਤ ਇੱਕ ਪਟੀਸ਼ਨ ਹਾਈ ਕੋਰਟ ਜਾਂਦੀ ਹੈ। ਉਹ ਪਟੀਸ਼ਨ ਕਹਿੰਦੀ ਹੈ ਕਿ ਮਲੇਰਕੋਟਲਾ ਜ਼ਿਲ੍ਹਾ ਹੈ ਤੇ ਉਸ ਜ਼ਿਲ੍ਹੇ ਦੇ ਵਿੱਚ ਆਈਸੀਯੂ ਨਹੀਂ ਹੈਗਾ ਜੀ ਕੋਈ। ਮਤਲਬ ਗੰਭੀਰ ਮਰੀਜ਼ਾਂ ਨੂੰ ਜਦੋਂ ਆਈਸੀਯੂ ਦੀ ਲੋੜ ਹੋਊਗੀ, ਉਦੋਂ ਬੰਦੇ ਐਂਬੂਲੈਂਸ 'ਚ ਪਾ ਕੇ ਉਹਨੂੰ ਕਿਤੇ ਹੋਰ ਜ਼ਿਲ੍ਹੇ ਦੇ ਵਿੱਚ ਹੈ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਤੁਰੇ ਫਿਰਨਗੇ, ਕਿਉਂਕਿ ਇੱਥੇ ਆਈਸੀਯੂ ਨਹੀਂ। ਜ਼ਿਲ੍ਹੇ ਦੇ ਵਿੱਚ ਨਹੀਂ, ਮੈਂ ਸਰਕਾਰੀ ਸਿਸਟਮ ਦੇ ਤਹਿਤ ਗੱਲ ਕਰ ਰਿਹਾ, ਇਹ ਸਿਹਤ ਕ੍ਰਾਂਤੀ ਵਾਲਿਆਂ ਦੇ ਸਿਹਤ ਸਿਸਟਮ ਦੇ ਹਵਾਲੇ ਨਾਲ ਗੱਲ ਕਰ ਰਿਹਾ। ਉਹ ਕਹਿੰਦੇ ਇਸ ਲਈ ਦੱਸੋ ਜੀ ਕੀ ਕਰੀਏ। ਉਹ ਪਟੀਸ਼ਨ ਦੇ ਉੱਤੇ ਜਦੋਂ ਬਹਿਸ ਤੁਰੀ ਤਾਂ ਮਾਣਯੋਗ ਹਾਈ ਕੋਰਟ ਨੇ ਸਵਾਲ ਪੁੱਛਿਆ ਸਰਕਾਰ ਨੂੰ ਕਿ ਮਾੜਾ ਜਿਹਾ ਦਿਓ ਜੀ ਹਿਸਾਬ ਕਿਤਾਬ ਕਿ ਬਾਕੀ ਜ਼ਿਲ੍ਹਿਆਂ ਦੀ ਸਥਿਤੀ ਕੀ ਹੈ, ਬਾਕੀ ਜ਼ਿਲ੍ਹਿਆਂ ਦੇ ਵਿੱਚ ਕਿੰਨੀਆਂ ਕੁ ਐਮ ਆਰ ਆਈ ਵਾਲੀਆਂ ਮਸ਼ੀਨਾਂ ਲੱਗੀਆਂ ਨੇ ਤੁਹਾਡੀਆਂ, ਕਿੰਨੀਆਂ ਕੁ ਸਿਟੀ ਸਕੈਨ ਵਾਲੀਆਂ ਮਸ਼ੀਨਾਂ ਲੱਗੀਆਂ ਨੇ। ਜਦੋਂ ਇਸ ਗੱਲ ਦੇ ਜਵਾਬ ਦੇਖਿਆ ਸਰਕਾਰ ਦਾ ਤਾਂ ਹੈਰਾਨੀ ਹੋ ਗਈ ਜਨਾਬ, ਸਿਹਤ ਕ੍ਰਾਂਤੀ ਦੀ ਤਾਂ ਹਵਾ ਨਿਕਲ ਗਈ। ਪੰਜਾਬ ਦੇ ਹਾਈ ਕੋਰਟ ਦੇ ਵਿੱਚ ਸਿਹਤ ਕ੍ਰਾਂਤੀ ਦੀ ਪੀ ਐਚ ਡੀ ਵਾਲੀ ਸਰਕਾਰ ਨੇ ਆਪਣੇ ਜਵਾਬ 'ਚ ਦੱਸਿਆ ਕਿ ਸਾਡੇ ਕੋਲ ਤਾਂ ਜੀ ਸਿਰਫ ਛੇ ਜ਼ਿਲ੍ਹਿਆਂ 'ਚ, ਪੰਜਾਬ ਦੇ ਕੁੱਲ ਜ਼ਿਲ੍ਹਿਆਂ 'ਚੋਂ ਸਿਰਫ ਛੇ ਜ਼ਿਲ੍ਹਿਆਂ 'ਚ ਹੀ ਸਾਡੇ ਕੋਲ ਕਹਿੰਦੇ ਜੀ ਸਰਕਾਰੀ ਹਸਪਤਾਲਾਂ ਦੇ ਹਵਾਲੇ ਨਾਲ ਐਮ ਆਰ ਆਈ ਤੇ ਸਿਟੀ ਸਕੈਨ ਦੀ ਮਸ਼ੀਨਾਂ ਨੇ ਜੀ। ਵੈਸੇ ਹਵਾਲੇ ਦੇ ਉਹ ਗਿਣਤੀ ਹੁੰਦੀ ਹੈ ਜੀ ਬੰਦਿਆਂ ਦੀ, ਕਿੰਨੇ ਮਰੀਜ਼ ਆਉਂਦੇ ਆ ਜੀ, ਉਹਦੇ ਅੰਦਾਜ਼ੇ ਨਾਲ ਜੀ ਇੱਥੇ ਲੋੜ ਨਹੀਂ ਜੀ। ਤੇ ਫਿਰ ਆਈਸੀਯੂ ਦੀ ਸਥਿਤੀ ਕੀ ਹੋਊਗੀ? ਇੱਥੋਂ ਅੰਦਾਜ਼ਾ ਲੱਗਦਾ ਅਜੇ ਐਮ ਆਰ ਆਈ ਦੀ ਮਸ਼ੀਨਾਂ ਜਾਂ ਸਿਟੀ ਸਕੈਨ ਦੀਆਂ ਮਸ਼ੀਨਾਂ ਨਹੀਂ। ਕੀ ਇਹ ਤੈਅ ਹੈ ਜੀ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਲੋਕ ਗੰਭੀਰ ਬਿਮਾਰ ਹੀ ਨਹੀਂ ਹੁੰਦੇ, ਉਹਨਾਂ ਨੂੰ ਕਿਸੇ ਇਹਦੀ ਲੋੜ ਹੀ ਨਹੀਂ ਪੈਂਦੀ, ਤੇ ਉਹ ਇੰਨੇ ਸਮਰੱਥ ਨੇ ਕਿ ਵੱਡੇ ਵੱਡੇ ਲਗਜ਼ਰੀ ਹਸਪਤਾਲਾਂ 'ਚ ਜਾਣ ਦੇ ਸਮਰੱਥ ਨੇ, ਚੰਡੀਗੜ੍ਹ ਨੂੰ ਭੱਜਣ ਦੇ ਸਮਰੱਥ ਨੇ, ਹਾਂ ਮੋਹਾਲੀ ਦੇ ਵਿੱਚ ਦੁਕਾਨਾਂ ਖੁੱਲ੍ਹੀਆਂ ਨੇ ਜਿਹੜੀਆਂ ਹਸਪਤਾਲਾਂ ਦੀਆਂ, ਉੱਥੇ ਆ ਕੇ ਜੇਬ ਕਟਾਉਣ ਦੇ ਸਮਰੱਥ ਨੇ? ਇਹ ਸਵਾਲ ਖੜ੍ਹਾ। ਸੋ ਇਸ ਪਹਿਲੂ ਨੇ ਸਰਕਾਰ ਨੂੰ ਕਟਹਿਰੇ 'ਚ ਲਿਆ ਖੜ੍ਹਾ ਕੀਤਾ ਕਿ ਅਜੇ ਛੇ ਜ਼ਿਲ੍ਹਿਆਂ ਤੱਕ ਸਾਡਾ ਇਹ ਸਰਕਾਰੀ ਸਿਸਟਮ, ਜਿਹੜੇ ਕਹਿੰਦੇ ਸੀ ਕਿ ਜੀ ਮਸ਼ੀਨਾਂ ਪਈਆਂ ਨੇ ਜੀ, ਕਬੂਤਰ ਬੋਲਦੇ ਨੇ ਜੀ ਉਹਨਾਂ 'ਚ, ਆਹ ਦੇਖਿਓ ਜੀ, ਨਾ ਸਰਕਾਰੀ ਹਸਪਤਾਲਾਂ ਨੂੰ ਉਹ ਸਥਾਨ ਮਿਲਿਆ, ਨਾ ਮੁੱਢਲੇ ਸਿਹਤ ਕੇਂਦਰਾਂ ਨੂੰ ਸਥਾਨ ਮਿਲਿਆ। ਮੁਹੱਲਾ ਕਲੀਨਿਕਾਂ ਦਾ ਡਰਾਮਾ ਕਿਸ ਕਦਰ ਚੱਲਿਆ, ਕਿਸ ਕਦਰ ਨਹੀਂ ਚੱਲਿਆ, ਕਿੰਨਾ ਸਫਲ ਕਿੰਨਾ ਅਸਫਲ, ਇਹ ਪੰਜਾਬ ਦੇ ਲੋਕ ਜਾਣਦੇ ਨੇ। ਪਰ ਆਹ ਸਰਕਾਰੀ ਜਵਾਬ ਆਪਣੇ ਆਪ 'ਚ ਸ਼ੀਸ਼ਾ ਦਿਖਾਉਂਦਾ ਕਿ ਜੀ ਆਈਸੀਯੂ ਦੇ ਹਵਾਲੇ ਨਾਲ ਆਇਆ ਸਵਾਲ, ਇਸ ਰੂਪ 'ਚ ਜਵਾਬ ਆਉਂਦਾ ਸਰਕਾਰ ਦਾ ਕਿ ਜੀ ਛੇ ਜ਼ਿਲ੍ਹਿਆਂ 'ਚ ਸਾਡੇ ਕੋਲ ਐਮ ਆਰ ਆਈ ਤੇ ਸਿਟੀ ਸਕੈਨ ਦਾ ਮਸ਼ੀਨਾਂ ਨੇ, ਬਾਕੀ ਜ਼ਿਲ੍ਹਿਆਂ 'ਚ ਹੈ ਹੀ ਨਹੀਂ। ਇਹ ਹੈ ਪੰਜਾਬ। ਤੇ ਜਨਾਬ ਚਾਰ ਸਾਲ 'ਚ ਤੁਸੀਂ ਕੀ ਕੀਤਾ? ਜੇ ਪਹਿਲੇ ਨਲਾਇਕ ਸੀ ਤੁਸੀਂ, ਤਾਂ ਇਸ ਮਾਮਲਿਆਂ 'ਚ ਪੀ ਐਚ ਡੀ ਕਰਕੇ ਆਏ ਸੀ, ਤੁਹਾਡੇ ਕੋਲ ਤਾਂ ਮਹਾਰਤ ਸੀ, ਫਿਰ ਇਹ ਸਥਿਤੀ ਕਿਉਂ? ਕਦੋਂ ਦੇਣਾ ਜਵਾਬ? ਇਹ ਸਵਾਲ ਖੜ੍ਹਾ। ਪੰਜਾਬ ਦੀ ਸੱਤਾਧਾਰੀ ਧਿਰ ਦੇ ਇੱਕ ਐਮ ਐਲ ਏ ਦੀ ਸਰਕਾਰੀ ਕੋਠੀ ਖੁਦ ਪੰਜਾਬ ਸਰਕਾਰ ਦੀ ਪੁਲਿਸ ਖਾਲੀ ਕਰਾਉਣ ਪਹੁੰਚੀ ਹੈ। ਬਿਲਕੁਲ ਜੀ, ਮੈਂ ਸੱਤਾਧਾਰੀ ਧਿਰ ਦੇ aamadmiparty ਦੇ ਐਮ ਐਲ ਏ ਦੀ ਗੱਲ ਕਰ ਰਿਹਾ।
ਐਮਐਲਏ ਨੇ ਪਠਾਨ ਮਾਜਰਾ, ਤੇ ਪਠਾਨ ਮਾਜਰਾ ਕਹਿੰਦੇ ਜੀ ਅਦਾਲਤੀ ਪ੍ਰਕਿਰਿਆ ਤਹਿਤ ਭਗੌੜਾ ਕਰਾਰ ਦਿੱਤੇ ਹੋਏ ਨੇ ਤੇ ਉਹ ਲੱਭ ਨਹੀਂ ਰਹੇ। ਉਹਨਾਂ ਦੇ ਉੱਤੇ ਜਿਨਸੀ ਸ਼ੋਸ਼ਣ ਦਾ ਇਸ ਤਰ੍ਹਾਂ ਦਾ ਮਾਮਲਾ ਹੈ ਜਿਹਦੇ ਕਰਕੇ ਜੀ ਪੁਲਿਸ ਉਹਨਾਂ ਨੂੰ ਭਾਲਦੀ ਫਿਰ ਰਹੀ ਹੈ, ਪਰ ਭਗੌੜਾ ਨੇ, ਤੇ ਇਸ ਲਈ ਉਹਨਾਂ ਦੀ ਜਿਹੜੀ ਕੋਠੀ ਹੈ ਉਹ ਪੁਲਿਸ ਖਾਲੀ ਕਰਾਉਣ ਗਈ ਹੈ। ਤੇ ਕਹਿੰਦੇ ਪਠਾਨ ਮਾਜਰਾ ਨੇ ਇਹ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਸਾਹਮਣੇ ਆ ਕੇ ਕਿਹਾ ਕਿ ਮੇਰੀ ਕੋਠੀ ਤਾਂ ਖਾਲੀ ਕਰਾਉਣ ਆ ਗਏ, kejriwal ਤੋਂ ਵੀ ਕਰਾ ਲਓ ਖਾਲੀ ਕਪੂਰਥਲਾ ਹਾਊਸ ਦਿੱਲੀ ਵਾਲਾ, ਪੈਸਾ ਚੰਡੀਗੜ੍ਹ ਮੋਹਾਲੀ 'ਚ ਵੀ ਕੋਠੀਆਂ ਅਲਾਟ ਕਰੀ ਬੈਠੇ ਨੇ ਦਿੱਲੀ ਵਾਲਿਆਂ ਨੂੰ। ਇਹ ਸਵਾਲ ਵੀ ਆ ਗਿਆ, ਕਿੱਥੋਂ ਆਏ, ਪੂਰੀ ਰਿਪੋਰਟ ਕੀ ਹੈ? ਪੰਜਾਬ ਪੁਲਿਸ ਨੇ ਪਟਿਆਲਾ ਦੇ ਸਨੌਰ ਤੋਂ aamadmiparty ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਸਰਕਾਰੀ ਕੋਠੀ ਖਾਲੀ ਕਰਾ ਲਈ ਹੈ। ਕਹਿੰਦੇ ਜੀ ਪਠਾਨ ਮਾਜਰਾ ਨੂੰ ਐਮਐਲਏ ਤੌਰ ਤੇ ਪਟਿਆਲਾ ਦੇ ਵਿੱਚ ਸਰਕਾਰੀ ਕੋਠੀ ਅਲਾਟ ਹੋਈ ਹੋਈ ਸੀ। ਪਠਾਨ ਮਾਜਰਾ ਦੇ ਉੱਤੇ ਰੇਪ ਕੇਸ ਦੇ ਵਿੱਚ ਪਟਿਆਲਾ ਕੋਰਟ ਨੇ ਭਗੌੜਾ ਕਰਾਰ ਦਿੱਤਾ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਇਸ ਕੋਠੀ ਨੂੰ ਖਾਲੀ ਕਰਨ ਦੇ ਲਈ ਨੋਟਿਸ ਚਿਪਕਾਏ ਸਨ, ਪਰ ਕਹਿੰਦੇ ਜੀ ਐਮਐਲਏ ਨੇ ਕੋਠੀ ਖਾਲੀ ਨਹੀਂ ਕੀਤੀ ਤੇ ਆਖਰ ਪੁਲਿਸ ਟੀਮ ਲੈ ਕੇ ਉੱਥੇ ਦਸ ਕੁ ਦਿਨ ਪਹੁੰਚੀ ਤੇ ਉਹ ਕੋਠੀ ਖਾਲੀ ਕਰਾਉਣ ਦੇ ਲਈ ਪਠਾਨ ਮਾਜਰਾ ਨੂੰ ਕਹਿੰਦੇ ਕਿ ਜੀ ਪਹੁੰਚ ਅਪਰੋਚ ਕਰਨ ਦੀ, ਲੱਭਣ ਦੀ ਕੋਸ਼ਿਸ਼ ਹੋਈ। ਪਠਾਨ ਮਾਜਰਾ ਮਿਲ ਜਾਂਦਾ ਫਿਰ ਉਹ ਉਵੇਂ ਕੋਠੀ ਖਾਲੀ ਹੁੰਦੀ, ਪਰ ਨਹੀਂ ਮਿਲਿਆ। ਫਿਰ ਪੁਲਿਸ ਨੇ ਪਹੁੰਚ ਕੇ ਕਹਿੰਦੇ ਕੋਠੀ ਖਾਲੀ ਕਰਾ ਲਈ। ਹੁਣ ਇਹ ਸਾਰੀ ਕਾਰਵਾਈ ਦੇ ਉੱਤੇ ਉਹ ਸੋਸ਼ਲ ਮੀਡੀਆ ਤੇ ਲਾਈਵ ਹੋ ਗਿਆ ਪਠਾਨ ਮਾਜਰਾ। ਉਹਨੇ ਕਿਹਾ ਕਿ ਮੈਨੂੰ ਇਹ ਘਰ ਬਤੌਰ ਐਮਐਲਏ ਅਲਾਟ ਹੋਇਆ, ਮੈਂ ਅਜੇ ਵੀ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ, ਮੈਂ ਐਮਐਲਏ ਹਾਂ। ਪੰਜਾਬ ਸਰਕਾਰ ਪਹਿਲਾਂ aamadmiparty ਦੇ ਸੁਪਰੀਮੋ ਅਰਵਿੰਦ kejriwal ਤੋਂ ਕਪੂਰਥਲਾ ਹਾਊਸ ਖਾਲੀ ਕਰਾਵੇ। ਪਠਾਨ ਮਾਜਰਾ ਨੇ ਇਸ ਵਕਤ ਆਸਟ੍ਰੇਲੀਆ 'ਚ ਹੋਣ ਦੀ ਖਬਰ ਹੈ, ਕਿਹਾ ਜਾ ਰਿਹਾ ਕਿ ਉਹ ਇਸ ਮੌਕੇ ਆਸਟ੍ਰੇਲੀਆ 'ਚ ਨੇ। ਹਾਲਾਂਕਿ ਅਜੇ ਤੱਕ ਇਸ ਨੂੰ ਲੈ ਕੇ ਪੁਲਿਸ ਜਾਂ ਕਿਸੇ ਜਾਂਚ ਏਜੰਸੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ, ਪਰ ਇਹ ਹਵਾ 'ਚ ਇਹ ਗੱਲ ਖੂਬ ਫੈਲ ਰਹੀ ਹੈ ਕਿ ਪਠਾਨ ਮਾਜਰਾ ਤੋਂ ਆਸਟ੍ਰੇਲੀਆ ਪਹੁੰਚ ਚੁੱਕੇ ਨੇ। ਸੋ ਸਾਬਕਾ ਚੇਅਰਮੈਨ ਦੀ ਕੋਠੀ ਖਾਲੀ ਕਿਉਂ ਨਹੀਂ ਕਰਾਈ, ਇਹ ਵੀ ਸਵਾਲ ਆਇਆ। ਕਹਿੰਦੇ ਵਿਧਾਇਕ ਪਠਾਨ ਮਾਜਰਾ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੇਕਰ ਕੋਠੀ ਖਾਲੀ ਕਰਾਣੀ ਹੈ ਤਾਂ ਪੀਆਰਟੀਸੀ ਚੇਅਰਮੈਨ ਰਣਜੋਤ ਸਿੰਘ ਦੀ ਪੰਜ ਏਕੜ ਦੀ ਜਿਹੜੀ ਕੋਠੀ ਹੈ ਉਹ ਕਿਉਂ ਨਹੀਂ ਖਾਲੀ ਕਰਾਈ ਜਾ ਰਹੀ? ਕਹਿੰਦੇ ਇੱਥੇ ਰਾਜਨੀਤਿਕ ਗਤੀਵਿਧੀਆਂ ਚੱਲ ਰਹੀਆਂ, ਮੌਜੂਦਾ ਐਮਐਲਏ ਦਾ ਘਰ ਖਾਲੀ ਨਹੀਂ ਕਰਾਇਆ ਜਾ ਸਕਦਾ, ਲੇਕਿਨ ਮੇਰਾ ਹੀ ਕਿਉਂ ਖਾਲੀ ਕਰਵਾਇਆ ਜਾ ਰਿਹਾ? kejriwal ਆਖਰ ਕਿਸ ਪੋਜੀਸ਼ਨ ਤੇ ਹੈ ਕਿ ਉਹ ਪੰਜਾਬ ਦੇ ਕਪੂਰਥਲਾ ਹਾਊਸ ਦੇ ਵਿੱਚ ਕਬਜ਼ਾ ਕਰਕੇ ਬੈਠਾ? ਦਿੱਲੀ ਦੇ ਵਿੱਚ ਕਪੂਰਥਲਾ ਹਾਊਸ ਪਤਾ ਨਾ, ਸੋ ਉੱਥੇ ਸਾਰਾ ਕੁਝ ਕਿਵੇਂ ਵਿਆਹ ਵੀ ਹੁੰਦੇ ਰਹੇ, ਐ ਪੈਲਸ ਵੀ ਬਣਾ ਲਿਆ ਉਹਨੂੰ, ਐ ਤੇ ਉਹਨੂੰ ਚੋਣਾਂ ਦੇ ਲਈ ਵੀ ਵਰਤਿਆ ਸਾਰਾ ਕੁਝ, ਤੇ ਹੁਣ ਵੀ ਮਤਲਬ ਪੰਜਾਬ ਭਵਨ ਤੋਂ ਲੈ ਕੇ ਕਪੂਰਥਲਾ ਹਾਊਸ ਤੱਕ ਸਾਰਾ ਕੰਟਰੋਲ ਉਹਨਾਂ ਦੇ ਹੱਥ। ਕੋਠੀ ਖਾਲੀ ਕਰਾਉਣ ਦੇ ਉੱਤੇ ਐਮਐਲਏ ਨੇ ਰਿਸ਼ਤੇਦਾਰਾਂ ਨੇ, ਮਤਲਬ ਕੋਠੀ ਕਰਾਉਣ ਤੇ ਐਮਐਲਏ ਦੇ ਰਿਸ਼ਤੇਦਾਰਾਂ ਨੇ ਕੀ ਕਿਹਾ? ਵਿਧਾਇਕ ਦੀ ਪਤਨੀ ਅੰਦਰ ਸੀਗੀ, ਕਹਿੰਦੇ ਮੈਨੂੰ ਨਹੀਂ ਜਾਣ ਦੇ ਰਹੇ। ਉਹ ਕਹਿੰਦੀ ਕਿ ਮੈਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ। ਪਟਿਆਲਾ ਵਿੱਚ ਕੋਠੀ ਦੇ ਬਾਹਰ ਮੌਜੂਦ ਸੰਦੀਪ ਸਿੰਘ ਰਾਜਾ ਨੇ ਦੱਸਿਆ ਕਿ ਉਹ ਵਿਧਾਇਕ ਦੇ ਰਿਸ਼ਤੇਦਾਰ ਨੇ। ਪਰਿਵਾਰ ਦੇ ਫੋਨ ਆਉਣ ਤੋਂ ਬਾਅਦ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਵਿਧਾਇਕ ਦੀ ਪਤਨੀ ਨੇ ਫੋਨ ਕਰਕੇ ਦੱਸਿਆ ਕਿ ਕੋਠੀ ਦੇ ਬਾਹਰ ਤੇ ਅੰਦਰ ਭਾਰੀ ਪੁਲਿਸ ਤੈਨਾਤ ਹੈ। ਇਹ ਸੂਚਨਾ ਤੋਂ ਬਾਅਦ ਤੁਰੰਤ ਮੌਕੇ ਤੇ ਪਹੁੰਚੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅੰਦਰ ਮਿਲਣ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਇਸ ਤੋਂ ਪਹਿਲਾਂ ਇਹ ਵੀ ਸਥਿਤੀ ਬਣੀ, ਵਿਧਾਇਕ ਦੀ ਪਤਨੀ ਬਿਮਾਰ ਹੈ ਤੇ ਕੁਝ ਹੋਇਆ ਤਾਂ ਕਹਿੰਦੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇਹ ਵੀ ਹਵਾਲਾ ਦਿੱਤਾ ਜਾ ਰਿਹਾ।
ਚੁਣੇ ਐਮਐਲਏ ਦੇ ਪਰਿਵਾਰ ਦੇ ਖਿਲਾਫ ਕਹਿੰਦੇ ਤਾਨਾਸ਼ਾਹੀ ਹੈ, ਪਰ ਇੱਕ ਪਾਸੇ ਰੇਪ ਦਾ ਮਾਮਲਾ ਭਗੌੜਾ ਤੇ ਦੂਏ ਪਾਸੇ ਇਹਨੂੰ ਰਾਜਨੀਤੀ ਤੋਂ ਪ੍ਰੇਰਿਤ ਤੇ ਹੁਣ ਇਹ ਕਾਰਵਾਈ। ਸੋ ਇਹ ਸਾਰੇ ਤਰੀਕਾਕਾਰ ਦੇ ਉੱਤੇ ਚੰਗੀ ਚਰਚਾ ਪੰਜਾਬ ਦੀ ਸਿਆਸੀ ਫਿਜ਼ਾ 'ਚ ਚੱਲ ਰਹੀ ਹੈ ਕਿ ਇਸ ਤਰੀਕਾਕਾਰ ਦੇ ਹਵਾਲੇ ਨਾਲ ਆਉਂਦੇ ਸਮੇਂ ਦੇ ਵਿੱਚ ਕੀ ਹੋਣਾ। ਚਲੋ, ਜਿੱਥੇ ਇਹ ਮਾਮਲਾ ਵੱਡਾ ਹੈ, ਉੱਥੇ ਅੱਜ ਪੰਜਾਬ ਦੇ ਹੀ ਇੱਕ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਘਰ ਰੇਡ ਵੀ ਪਈ ਹੈ। ਬਿਲਕੁਲ ਈਡੀ ਦੀ ਰੇਡ। ਈਡੀ ਤੇ ਇਨਕਮ ਟੈਕਸ ਨੇ ਇੱਕ ਸਾਂਝੀ ਕਾਰਵਾਈ ਕੀਤੀ ਹੈ। ਕਹਿੰਦੇ ਮਨੀ ਲਾਂਡਰਿੰਗ ਦਾ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਸੁੰਦਰ ਸ਼ਾਮ ਅਰੋੜਾ ਪੰਜਾਬ ਦੇ ਸਾਬਕਾ ਮੰਤਰੀ ਨੇ। ਪੰਜਾਬ ਦੇ ਸਾਬਕਾ ਉਦਯੋਗ ਮੰਤਰੀ ਸੁੰਦਰ ਸ਼ਾਮ ਅਰੋੜਾ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਵਧਦੀਆਂ ਨਜ਼ਰ ਆ ਰਹੀਆਂ ਨੇ। ਲੰਮੇ ਸਮੇਂ ਤੋਂ ਜਾਂਚ ਏਜੰਸੀਆਂ ਦੀ ਰਡਾਰ ਤੇ ਚੱਲ ਰਹੇ ਸਨ ਤੇ ਅੱਜ ਉਹਨਾਂ ਦੇ ਘਰੇ ਸਵੇਰੇ ਕਹਿੰਦੇ ਈਡੀ ਦੀ ਟੀਮ ਤੇ ਇਨਕਮ ਟੈਕਸ ਡਿਪਾਰਟਮੈਂਟ ਨੇ ਸਾਂਝੀ ਦਸਤਕ ਦਿੱਤੀ ਹੈ। ਮਿਲੀ ਜਾਣਕਾਰੀ ਅਨੁਸਾਰ ਟੀਮ ਨੇ ਉਹਨਾਂ ਦੇ ਹੁਸ਼ਿਆਰਪੁਰ ਸਥਿਤ ਰਿਹਾਇਸ਼ ਦੇ ਉੱਤੇ ਰੇਡ ਮਾਰੀ ਤੇ ਦਸਤਾਵੇਜ਼ਾਂ ਦੀ ਜਾਂਚ ਪੜਤਾਲ ਕੀਤੀ। ਅੱਜ ਸਵੇਰੇ ਤੜਕੇ ਈਡੀ ਦੇ ਅਧਿਕਾਰੀ ਭਾਰੀ ਸੁਰੱਖਿਆ ਦਸਤੇ ਲੈ ਕੇ ਸੁੰਦਰ ਸ਼ਾਮ ਅਰੋੜਾ ਦੇ ਘਰੇ ਪਹੁੰਚੇ। ਅਚਾਨਕ ਹੋਈ ਇਸ ਕਾਰਵਾਈ ਤੋਂ ਇਲਾਕੇ ਦੇ ਵਿੱਚ ਕਹਿੰਦੇ ਜੀ ਮਸ ਮਚ ਗਿਆ। ਦੱਸਿਆ ਜਾ ਰਿਹਾ ਕਿ ਟੀਮ ਦੇ ਨਾਲ ਅਧਿਕਾਰੀਆਂ ਦੇ ਘਰ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਦਵਾ ਮਤਲਬ ਜਦੋਂ ਦਾਖਲ ਹੋ ਗਏ ਤਾਂ ਦਰਵਾਜ਼ੇ ਬੰਦ ਕਰ ਲਏ ਗਏ। ਕਿਸੇ ਨੂੰ ਵੀ ਅੰਦਰ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਮੋਬਾਈਲ ਫੋਨ ਤੇ ਹੋਰ ਇਲੈਕਟ੍ਰੋਨਿਕ ਗੈਜਟਾਂ ਨੂੰ ਵੀ ਈਡੀ ਨੇ ਆਪਣੇ ਕਬਜ਼ੇ 'ਚ ਲੈ ਲਿਆ। ਕਹਿੰਦੇ ਜੀ ਡਬਲ ਕਰਪਸ਼ਨ ਕੇਸ ਹੈ ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਮਾਮਲਾ ਹੈ। ਸੁੰਦਰ ਸ਼ਾਮ ਅਰੋੜਾ ਪਹਿਲਾਂ ਤੋਂ ਹੀ ਭ੍ਰਿਸ਼ਟਾਚਾਰ ਦੇ ਦੋ ਗੰਭੀਰ ਮਾਮਲਿਆਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਉੱਤੇ ਉਦਯੋਗਿਕ ਜ਼ਮੀਨਾਂ ਦੇ ਵੰਡ ਵੰਡਈਏ ਨੂੰ ਲੈ ਕੇ ਮਤਲਬ ਬੇਨਿਯਮੀਆਂ ਦੇ ਕਾਰਨ ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੇ ਦੋਸ਼ ਲੱਗੇ ਹੋਏ ਨੇ ਤੇ ਇਸੇ ਤਰ੍ਹਾਂ ਮਤਲਬ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀਗਾ ਵਿਜੀਲੈਂਸ ਵਿਭਾਗ ਹਵਾਲੇ ਨਾਲ। ਇਸ ਤੋਂ ਮਾਮਲੇ ਨੂੰ ਈਡੀ ਨੇ ਐਂਟਰੀ ਕੀਤੀ ਫਿਰ ਤੇ ਇਹ ਸੰਕੇਤ ਹੈ ਕਿ ਜਾਂਚ ਦਾ ਦਾਇਰਾ ਹੁਣ ਮਨੀ ਲਾਂਡਰਿੰਗ ਤੱਕ ਪਹੁੰਚ ਗਿਆ। ਮਨੀ ਲਾਂਡਰਿੰਗ ਦਾ ਮਤਲਬ ਵਿਦੇਸ਼ੀ ਆਮਦਨ ਦਾ ਵੀ ਇਹਦੇ ਵਿੱਚ ਸਰੋਤ ਸ਼ਾਮਲ ਹੋ ਗਏ ਨੇ। ਪੂਰਾ ਮਾਮਲਾ ਕੀ ਹੈ? ਸੁੰਦਰ ਸ਼ਾਮ ਅਰੋੜਾ ਜਦੋਂ congress ਸਰਕਾਰ ਦੇ ਵਿੱਚ ਮੰਤਰੀ ਸਨ ਤਦ ਉਹਨਾਂ ਨੇ ਆਪਣੇ ਅਹੁਦੇ ਦੀ ਕਹਿੰਦੇ ਦੁਰਵਰਤੋਂ ਕੀਤੀ ਤੇ ਚਹੇਤੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਇਆ। ਇਸ ਤੋਂ ਇਲਾਵਾ ਇੱਕ ਅਧਿਕਾਰੀ ਨੂੰ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰਨ ਦੇ ਆਰੋਪ 'ਚ ਵੀ ਉਹਨਾਂ ਨੇ ਰੰਗੇ ਹੱਥੀਂ ਫੜਿਆ ਗਿਆ। ਇਨਕਮ ਟੈਕਸ ਵਿਭਾਗ ਹੁਣ ਉਹਨਾਂ ਦੇ ਵਿੱਤੀ ਲੈਣ ਦੇਣ ਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲਿਆਂ ਦੀ ਜਾਂਚ ਪੜਤਾਲ ਕਰ ਰਿਹਾ ਤੇ ਦੂਸਰੇ ਪਾਸੇ ਈਡੀ ਵੀ ਇਸ ਮਾਮਲੇ 'ਚ ਸ਼ਾਮਲ ਹੋ ਗਈ ਹੈ। ਇਹਦਾ ਮਤਲਬ ਮਨੀ ਲਾਂਡਰਿੰਗ ਦਾ ਮਾਮਲਾ ਵੀ ਇਹਦੇ ਵਿੱਚ ਨਾਲ ਸ਼ਾਮਲ ਹੋ ਗਿਆ। ਤੇ ਜੀ ਕਹਿੰਦੇ ਸੂਤਰਾਂ ਦਾ ਕਹਿਣਾ ਹੈ ਕਿ ਜੇਕਰ ਈਡੀ ਨੂੰ ਬੇਨਾਮੀ ਜਾਇਦਾਦ ਦਾ ਹਵਾਲਾ ਜਾਂ ਹਵਾਲਾ ਕਾਰੋਬਾਰੀ ਰਾਹੀਂ ਪੈਸੇ ਦਾ ਕੋਈ ਸਬੂਤ ਮਿਲਦੇ ਨੇ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਸੁੰਦਰ ਸ਼ਾਮ ਅਰੋੜਾ ਦੀ ਗ੍ਰਿਫਤਾਰੀ ਤੈਅ ਹੈ। ਟੀਮ ਘਰ ਦੇ ਬਾਹਰ ਉਹਨਾਂ ਦੇ ਕਰੀਬੀਆਂ, ਨਜ਼ਦੀਕੀਆਂ ਤੇ ਹੋਰਨਾਂ ਟਿਕਾਣਿਆਂ ਦੇ ਉੱਤੇ ਵੀ ਨਜ਼ਰ ਰੱਖ ਰਹੀ ਹੈ। ਸੋ ਸੁੰਦਰ ਸ਼ਾਮ ਅਰੋੜਾ ਦੀਆਂ ਮੁਸ਼ਕਲਾਂ ਵਧਣੀਆਂ congress ਦੇ ਸਾਬਕਾ ਮੰਤਰੀ ਰਹੇ ਨੇ ਤੇ ਇਹ ਪਹਿਲਾਂ ਤੋਂ ਕਈ ਵਿਵਾਦਾਂ 'ਚ ਵਿਜੀਲੈਂਸ ਦੀ ਜਾਂਚ ਚੋਂ ਨਿਕਲ ਕੇ ਮਾਮਲਾ ਈਡੀ ਇਨਕਮ ਟੈਕਸ ਤੱਕ ਗਿਆ। ਸੋ ਹੁਣ ਅੱਜ ਰੇਡ ਨੇ ਉਹਨਾਂ ਦੀ ਮੁਸ਼ਕਲ ਵਧਾ ਦਿੱਤੀ ਹੈ ਤੇ ਖਤਰਾ ਮੰਡਰਾ ਰਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਦੀ ਵੀ ਸੰਭਾਵਨਾ ਬਣ ਸਕਦੀ ਹੈ। ਚਲੋ, ਜਿੱਥੇ ਇਹ ਮਾਮਲਾ ਉੱਥੇ ਅੱਜ ਤਰਥੱਲੀ ਮਚੀ ਚੰਡੀਗੜ੍ਹ ਦੇ ਵਿੱਚ। ਆਪਾਂ ਲਗਾਤਾਰ ਇਸ ਪਲੇਟਫਾਰਮ ਤੇ ਸਵਾਲ ਚੁੱਕਦੇ ਆਏ ਹਾਂ ਕਿ ਪੰਜਾਬ ਦੇ ਸਕੂਲ, ਪੰਜਾਬ ਦੀਆਂ ਅਦਾਲਤਾਂ, ਪੰਜਾਬ ਦੇ ਰੇਲਵੇ ਸਟੇਸ਼ਨ, ਪੰਜਾਬ ਦੇ ਬੱਸ ਸਟੈਂਡ, ਪੰਜਾਬ ਦੇ ਕਾਲਜ, ਕਿੰਨੇ ਕੁਛ ਨੂੰ ਈਮੇਲ ਰਾਹੀਂ ਧਮਕੀਆਂ ਆਉਂਦੀਆਂ ਤੇ ਤੁਰੰਤ ਪ੍ਰਸ਼ਾਸਨ 'ਚ ਭਗਦੜ ਮੱਚਦੀ ਹੈ ਤੇ ਉਹ ਸਾਰੇ ਥਾਵਾਂ ਨੂੰ ਖਾਲੀ ਕਰਾ ਲਿਆ ਜਾਂਦਾ। ਪਟਿਆਲਾ ਹੋ ਲਿਆ, ਜਲੰਧਰ ਹੋ ਲਿਆ, ਲੁਧਿਆਣਾ ਹੋ ਲਿਆ, ਅੰਮ੍ਰਿਤਸਰ ਹੋ ਲਿਆ, ਹੈ ਨਾ, ਆ ਰੋਪੜ, ਨਵਾਂ ਸ਼ਹਿਰ, ਹੈ ਨਾ, ਇਹਦੀਆਂ ਸ਼੍ਰੀ ਅਨੰਦਪੁਰ ਸਾਹਿਬ, ਇੱਥੋਂ ਦੀਆਂ ਕੋਰਟ ਕੰਪਲੈਕਸਾਂ ਦਾ ਮਾਮਲਾ ਆ ਲਿਆ, ਚੰਡੀਗੜ੍ਹ ਦੀ ਸਥਾਨਕ ਜਿਹੜੀ ਅਦਾਲਤ ਹੈ ਉਹਦਾ ਮਾਮਲਾ ਆ ਲਿਆ। ਪਰ ਅੱਜ ਚੰਡੀਗੜ੍ਹ ਦੇ ਸਕੂਲਾਂ ਦਾ ਨੰਬਰ ਲੱਗਿਆ। ਚੰਡੀਗੜ੍ਹ ਦੇ ਦੋ ਦਰਜਨ ਤੋਂ ਵੱਧ ਪੱਚੀ ਛੱਬੀ ਦੇ ਕਰੀਬ ਸਰਕਾਰੀ ਤੇ ਪ੍ਰਾਈਵੇਟ ਨਾਮੀ ਗ੍ਰਾਮੀ ਸਕੂਲਾਂ ਨੂੰ ਈਮੇਲ ਰਾਹੀਂ ਧਮਕੀਆਂ ਆਈਆਂ ਉਡਾਉਣ ਦੀਆਂ। ਤੇ ਜੇ ਤੁਰੰਤ ਚੰਡੀਗੜ੍ਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਭਗਦੜ ਮਚ ਗਈ, ਸਕੂਲਾਂ ਨਾਲ ਤਾਲਮੇਲ, ਮਾਪਿਆਂ ਨਾਲ ਤਾਲਮੇਲ, ਬੱਸਾਂ ਕੱਢੀਆਂ, ਬੱਚੇ ਬਿਠਾਏ, ਬੱਸਾਂ 'ਚ ਭੇਜੇ, ਮਾਪਿਆਂ ਨੂੰ ਕਿਹਾ ਕਿ ਜਿੱਥੇ ਹੋ ਜਿਵੇਂ ਹੋ ਆਓ ਤੇ ਆਪਣੇ ਜਵਾਕ ਲੈ ਜਾਓ। ਤੁਰੰਤ ਸਕੂਲ ਖਾਲੀ ਕਰਾਏ, ਹੈਂ, ਸਟਾਫ ਨੂੰ ਕਈਆਂ ਨੇ ਕੱਢਤਾ, ਕਈਆਂ ਨੇ ਰੱਖਿਆ, ਹੈ ਨਾ। ਮਤਲਬ ਹੋ ਸਕਦਾ ਸਟਾਫ ਦੀ ਉਹਨਾਂ ਨੂੰ ਜਾਨ ਮਾਲ ਦੀ ਫਿਕਰ ਨਾ ਹੋਵੇ, ਪਰ ਬੱਚਿਆਂ ਦੇ ਮਾਮਲੇ ਦੇ ਵਿੱਚ ਕਹਿੰਦੇ ਲਗਭਗ ਸਕੂਲ ਖਾਲੀ ਕਰਾਏ। ਤੇ ਖਾਲੀ ਕਰਾਉਣ ਤੋਂ ਬਾਅਦ ਜਾਂਚ ਟੀਮਾਂ ਨੇ, ਹੈ ਨਾ, ਬੰਬ ਜਿਹੜੇ ਡਿਸਫਿਊਜ਼ ਕਰਨ ਵਾਲੀਆਂ ਟੀਮਾਂ ਨੇ ਜਾਂ ਕੁੱਤਿਆਂ ਰਾਹੀਂ ਸੰਘਾਉਣ ਵਾਲੀਆਂ ਟੀਮਾਂ ਰਾਹੀਂ ਪੁਲਿਸ ਨੇ ਲਗਭਗ ਖੁੰਝਾ ਖੁੰਝਾ ਛਾਣ ਮਾਰਿਆ ਸਕੂਲਾਂ ਦਾ। ਕਹਿੰਦੇ ਅਜੇ ਤੱਕ ਕਿਤੇ ਕੋਈ ਸ਼ੱਕੀ ਚੀਜ਼ ਨਹੀਂ ਮਿਲੀ। ਅਸਲ 'ਚ ਪੰਜਾਬ 'ਚ ਵੀ ਜਦੋਂ ਇਹ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਸੀ ਤਦ ਵੀ ਇਹ ਪਹਿਲੂ ਉੱਭਰਿਆ ਸੀ ਕਿ ਬਈ ਇੱਕ ਈਮੇਲ ਆਉਂਦੀ ਹੈ, ਈਮੇਲ ਤੋਂ ਬਾਅਦ ਸਿਸਟਮ 'ਚ ਹਲਵਲ ਮੱਚਦੀ ਹੈ, ਸਿਵਲ ਚੌਕਸ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਚੌਕਸ ਹੁੰਦਾ ਹੈ, ਉਸ ਸਥਾਨ ਨੂੰ ਖਾਲੀ ਕਰਾ ਲਿਆ ਜਾਂਦਾ। ਖਾਲੀ ਕਰਾਉਣ ਦੇ ਦਰਮਿਆਨ ਇਹ ਵੀ ਲੋਕਾਂ ਨੂੰ ਭਰੋਸਾ ਜਗਾਉਣ ਲਈ ਕਿਹਾ ਜਾਂਦਾ ਕਿ ਚਿੰਤਾ ਨਾ ਕਰੋ, ਕੋਈ ਨਹੀਂ, ਇਹ ਫੇਕ ਈਮੇਲ ਨੇ ਜੀ, ਅਜਿਹਾ ਕੋਈ ਡਰ ਭੈ ਵਾਲਾ ਮਾਮਲਾ ਨਹੀਂ ਹੈ ਜੀ। ਇਹ ਕਹਿ ਕੇ ਲੋਕਾਂ ਦਾ ਭਰੋਸਾ ਵੀ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਕੀਕਤ 'ਚ ਖਾਲੀ ਕਰਾਉਣ ਤੋਂ ਬਾਅਦ ਇਹ ਵੀ ਜਾਂਚ ਕੀਤਾ ਜਾਂਦਾ ਕਿ ਸੱਚਮੁੱਚ ਕੁਝ ਘਟਨਾ ਨਾ ਵਾਪਰ ਜਾਵੇ। ਫਿਲਹਾਲ ਜਿੰਨੇ ਇਹ ਮਾਮਲੇ ਆਏ ਓਨੇ ਮਾਮਲੇ 'ਚ ਕਿਤੇ ਰੱਬ ਦੀ ਮਿਹਰਬਾਨੀ ਸਦਕਾ ਕਿ ਕੋਈ ਘਟਨਾ ਤਾਂ ਨਹੀਂ ਵਾਪਰੀ, ਪਰ ਕੀ ਇੰਤਜ਼ਾਰ ਹੈ ਸਾਡੇ ਸਿਸਟਮ ਨੂੰ ਘਟਨਾ ਦਾ? ਹੁਣ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਵੀ ਇੱਕ ਦੋ ਨਹੀਂ, ਚੌਵੀ, ਪੱਚੀ, ਛੱਬੀ ਸਕੂਲਾਂ ਨੂੰ ਕਰੀਬ ਈਮੇਲ ਰਾਹੀਂ ਧਮਕੀਆਂ ਆਈਆਂ। ਤੇ ਇਸ ਤੋਂ ਬਾਅਦ ਵੀ ਪ੍ਰਸ਼ਾਸਨ ਜੇ ਕਹਿੰਦਾ ਸਾਰਾ ਕੁਝ ਠੀਕ ਹੈ ਜੀ, ਇਹ ਕਿਹੜਾ ਤਰੀਕਾ ਫਿਰ ਕਿ ਧਮਕੀ ਆਉਣ ਤੋਂ ਬਾਅਦ ਖਾਲੀ ਕਰਾ ਲਓ?
ਤੇ ਜਾਂ ਹੌਲੀ ਹੌਲੀ ਇਹ ਯਕੀਨ ਪੈਦਾ ਕੀਤਾ ਜਾ ਰਿਹਾ ਕਿ ਨਹੀਂ ਜੇ ਤਾਂ ਫੇਕ ਆਉਂਦੀਆਂ ਨੇ, ਦੇਖਣਾ ਛੱਡ ਦਿਓ, ਤੇ ਬਾਅਦ ਚੋਂ ਖੁਦਾ ਨਾ ਖਾਸਤਾ ਕੋਈ ਵੱਡੀ ਘਟਨਾ ਵਾਪਰ ਜਾਵੇ। ਜੇ ਸੱਚਮੁੱਚ ਕੋਈ ਸ਼ਰਾਰਤ ਕਰ ਰਿਹਾ ਤੇ ਫਿਰ ਸਾਡੇ ਪ੍ਰਸ਼ਾਸਨ ਦੀ ਨਲਾਇਕੀ ਕਿਉਂ ਕਿ ਉਹ ਪੰਜਾਬ ਤੋਂ ਲੈ ਕੇ ਪੰਜਾਬ ਦੀ ਰਾਜਧਾਨੀ ਤੱਕ ਹਰ ਤੀਏ ਦਿਨ ਅਜਿਹੀ ਈਮੇਲ ਆਉਂਦੀ ਹੈ, ਹੈਂ ਦਰਜਨਾਂ ਦੇ ਕਰੀਬਾਂ 'ਚ ਇਕੱਠੀਆਂ ਈਮੇਲ ਆਉਂਦੀਆਂ ਨੇ ਤੇ ਅਜੇ ਤੱਕ ਤੱਕ ਪਹੁੰਚੇ ਨਹੀਂ ਜਾ ਰਹੇ। ਅਸੀਂ ਕਿਸ ਟੈਕਨੋਲੋਜੀ ਦੇ ਯੁੱਗ 'ਚ ਜੀ ਰਹੇ ਹਾਂ, ਕਿਸ ਤਰੱਕੀ ਦੇ ਯੁੱਗ 'ਚ ਜੀ ਰਹੇ ਹਾਂ, ਜਿੱਥੇ ਕਹਿੰਦੇ ਜੀ ਸਰਬਰ ਕ੍ਰਾਈਮ ਤੁਰੰਤ ਫੜ ਲਿਆ ਜਾਂਦਾ ਜੀ, ਹੁਣ ਤਾਂ ਜਦੇ ਪਤਾ ਲੱਗ ਜਾਂਦਾ ਜੀ ਕਿੱਥੋਂ ਚੱਲ ਰਿਹਾ ਜੀ, ਰਡਾਰ ਦੇ ਰਾਹੀਂ ਜੀ ਕਿੱਥੋਂ ਮੋਬਾਈਲ ਚੱਲਦਾ ਹੈ, ਕਿੱਥੋਂ ਲੈਪਟਾਪ ਚੱਲਦਾ ਹੈ, ਕਿਹੜਾ ਨੈੱਟ ਵਰਤਿਆ ਜਾ ਰਿਹਾ ਹੈ, ਕਿਹੜੇ ਸਰਵਰ ਤੋਂ ਮੇਲ ਆਉਂਦੀ ਹੈ, ਕਿੱਥੋਂ ਫੋਨ ਆਉਂਦਾ, ਕਿਉਂ ਨਹੀਂ ਟਰੈਕ ਹੋ ਰਿਹਾ? ਜੇ ਕੋਈ ਦੇਸ਼ 'ਚ ਬੈਠ ਕੇ, ਦੇਸ਼ ਦੇ ਕਿਸੇ ਹੋਰ ਸੂਬੇ 'ਚ ਬੈਠ ਕੇ ਸ਼ਰਾਰਤ ਕਰ ਰਿਹਾ ਤਾਂ ਉੱਥੇ ਤੱਕ ਤੰਤਰ ਜੰਤਰ ਕਿਉਂ ਨਹੀਂ ਪਹੁੰਚ ਰਿਹਾ? ਜੇ ਦੇਸ਼ ਤੋਂ ਬਾਹਰ ਹੈ ਤਾਂ ਉਹਦੀ ਜਾਣਕਾਰੀ ਕਿਉਂ ਨਹੀਂ ਜਨਤਕ ਹੋ ਰਹੀ? ਕੌਣ ਹੈ? ਇੱਕ ਪਾਸੇ ਕੈਨੇਡਾ ਵਰਗਾ ਮੁਲਕ ਕਹਿੰਦਾ ਕਿ ਜੀ ਭਾਰਤ ਦੀਆਂ ਜੇਲ੍ਹਾਂ 'ਚੋਂ ਸਾਡੇ ਇੱਥੇ ਸਾਰਾ ਕੁਝ ਚੱਲ ਰਿਹਾ ਹੈ ਨਾ, ਕੈਨੇਡਾ ਦੇ ਲੋਕ ਪੀੜਤ ਨੇ, ਖਾਸ ਕਰ ਪੰਜਾਬੀ ਭਾਈਚਾਰਾ, ਤੇ ਪੰਜਾਬੀ ਉਹ ਉੱਥੇ ਧਮਕੀਆਂ ਦੇ ਕੇ ਕਹਿੰਦੇ ਜੀ ਵਸੂਲੀ ਕਰ ਰਹੇ ਨੇ, ਤੇ ਪੰਜਾਬੀ ਉੱਥੇ ਬਦਨਾਮ ਵੀ ਹੋ ਰਹੇ ਨੇ ਤੇ ਪੰਜਾਬੀਆਂ ਦੀ ਲੁੱਟ ਵੀ ਹੋ ਰਹੀ ਹੈ। ਸਾਰੇ ਪਾਸੇ ਇਹ ਵਰਤਾਰਾ। ਤੇ ਹੁਣ ਗੈਂਗਸਟਰਾਂ ਦੇ ਮਾਮਲੇ 'ਚ ਪੰਜਾਬ 'ਚ ਵੀ ਤਰਸੱਲੀ ਹੈ, ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਬਹੱਤਰ ਘੰਟਿਆਂ ਦਾ ਆਪਰੇਸ਼ਨ ਵੀ ਡਰਾਮਾ ਸਾਬਤ ਹੋ ਲਿਆ ਹੈ ਨਾ। ਲੋਕ ਡਰ 'ਚ ਵੀ ਨੇ, ਸਹਿਮ 'ਚ ਵੀ ਨੇ, ਨਿਜਾਤ ਵੀ ਚਾਹੁੰਦੇ ਨੇ, ਪਰ ਉਸ ਬਹੱਤਰ ਘੰਟੇ ਦੇ ਆਪਰੇਸ਼ਨ ਤੋਂ ਬਾਅਦ ਈਮੇਲ ਦਾ ਸਿਲਸਿਲਾ ਨਹੀਂ ਰੁਕ ਰਿਹਾ, ਤੇ ਫਿਰ ਜ਼ਿੰਮੇਵਾਰ ਕੌਣ? ਇਹ ਸਵਾਲ ਵੱਡਾ ਖੜਾ। ਸੋ ਜੀ ਅੱਜ ਛੱਬੀ ਦੇ ਕਰੀਬ ਸਕੂਲਾਂ ਨੂੰ ਮੇਲ ਰਾਹੀਂ ਮੈਸੇਜ ਆਉਂਦਾ, ਬੱਚੇ ਘਰ ਭੇਜ ਦਿੱਤੇ ਗਏ ਨੇ। ਐਸਐਸਪੀ ਨੇ ਕਿਹਾ ਕਿ ਚੈਕਿੰਗ ਕੀਤੀ ਹੈ, ਕੁਝ ਨਹੀਂ ਮਿਲਿਆ। ਨਾਮੀ ਗ੍ਰਾਮੀ ਸਕੂਲ ਨੇ ਚੰਡੀਗੜ੍ਹ ਦੇ, ਸੋ ਖੁਦ ਐਸਐਸਪੀ ਨੇ ਮੌਕਾ ਸੰਭਾਲਿਆ, ਖੁਦ ਸਕੂਲਾਂ ਤੱਕ ਪਹੁੰਚ ਅਪਰੋਚ ਕੀਤੀ, ਮਾਪਿਆਂ ਨੂੰ ਭਰੋਸਾ ਦਿਵਾਇਆ, ਪਰ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਦੇ ਚੰਡੀਗੜ੍ਹ ਦੇ ਨਾਲ ਲੱਗਦੇ ਖਿੱਤਿਆਂ ਤੱਕ ਮਾਪਿਆਂ 'ਚ ਸਹਿਮ ਹੈ। ਔਰ ਇਹ ਸਹਿਮ ਜਿਨ੍ਹਾਂ ਦੇ ਸਕੂਲਾਂ ਨੂੰ ਧਮਕੀਆਂ ਨਹੀਂ ਆਈਆਂ, ਜਿਹਨਾਂ ਕਾਲਜਾਂ ਦੇ ਨੂੰ ਧਮਕੀਆਂ ਨਹੀਂ ਆਈਆਂ, ਉਹਨਾਂ ਮਾਪਿਆਂ 'ਚ ਵੀ ਹੈ। ਜਵਾਕ ਭੇਜਣ ਲੱਗੇ, ਤੋਰਨ ਲੱਗੇ ਡਰ ਰਹਿੰਦਾ। ਇਹ ਡਰ ਨੂੰ ਦੂਰ ਕਰਨਾ ਸਾਡੀ ਸਿਸਟਮ ਦੀ ਜ਼ਿੰਮੇਵਾਰੀ ਹੈ। ਉਹ ਕਿਉਂ ਸੁਖਾਵਾਂ ਮਾਹੌਲ ਨਹੀਂ ਦੇ ਪਾ ਰਿਹਾ, ਉਸ ਨੂੰ ਵੀ ਅੰਦਰ ਝਾਤ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।